ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਦੋ ਤੁਹਾਨੂੰ ਮੱਝਾਂ ਦਿਖਾਉਣ ਲੱਗਾ ਅੱਜ ਦੀ ਵੀਡੀਓ ਦੇ ਵਿੱਚ। ਇੱਕ ਤਾਂ ਜਿਵੇਂ ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਮਗਰ ਕੱਟੀ ਹੈ ਇਹਦੇ, ਠੀਕ ਹੈ ਜੀ। ਤੇ ਇੱਕ ਤੁਹਾਨੂੰ ਦਿਖਾ ਦਾਂਗੇ ਬੂਰੀ ਮੱਝ, ਨਵੇਂ ਹਾਣ ਚ ਦੋਨੇ ਹੀ, ਤਕਰੀਬਨ ਦੂਜਾ ਦੂਜਾ ਪਹਿਲਾ ਪੂਰਾ ਇਹੋ ਜਿਹਾ ਐਸਟੀਮੇਟ ਸੂਆ ਹੋਣਾ। ਬਾਕੀ ਜੋ ਜਾਣਕਾਰੀ ਹੋਊ ਮਾਲਕ ਤੋਂ ਆਪਾਂ ਸਾਂਝੀ ਕਰਾ ਦਾਂਗੇ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਜਿਵੇਂ ਆਹ ਝੋਟੀ ਦੇਖੋ, ਪਹਿਲਾਂ ਤਾਂ ਇਹ ਕਰਮ ਵਾਲੀ ਸਿੰਗਾਂ ਦੀ ਬਣਤਰ ਚੈੱਕ ਕਰ ਲਿਓ। ਮਗਰ ਜਿਹੜਾ ਬੱਚਾ ਉਹ ਵੀ ਬਿਲਕੁਲ ਬਿਲਕੁਲ ਜੈਡ ਬਲੈਕ ਕੱਟੀ ਆ ਗਈ। ਤੇ ਉਦੋਂ ਜਿਹੜੀ ਬਾ ਕਮਾਲ ਮੇਨ ਗੱਲ ਅੱਡਰ ਦੀ ਕੁਆਲਿਟੀ ਹੈ ਨਾ, ਇੱਥੋਂ ਚੈੱਕ ਕਰਦਾ ਥਣ ਬਿਲਕੁਲ ਸਾਫ ਸੁਥਰਾ ਮੁੱਠੀਆਂ ਲੱਗਿਆ ਵਾਗਾ। ਤੇ ਤੋਰ ਤੱਕ ਤੁਹਾਨੂੰ ਦਿਖਾ ਦਾਂਗੇ ਤੇ ਇੱਕ ਤੁਹਾਨੂੰ ਦਿਖਾ ਦਾਂਗੇ ਬੂਰੀ, ਠੀਕ ਆ। ਬੂਰੀ ਮੱਝ ਦੀ ਲੋਕ ਬੜੇ ਭਰਾ ਡਿਮਾਂਡ ਕਰਦੇ ਆ ਵੀ ਬੂਰੀ ਮੱਝ ਜਾਂ ਬੂਰੀ ਕੱਟੀ ਹੋਵੇ, ਉਹਨਾਂ ਵਾਸਤੇ ਇਹ ਹਾਲਾਂਕਿ ਦਸ ਬਾਰਾਂ ਦਿਨ ਦੀ ਕੱਚੀ ਹੋਈ, ਠੀਕ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਤੇ ਜਿਹੜਾ ਨਗ ਖਰੀਦੋਗੇ ਕਿਸੇ ਵੀ ਟਾਈਮ ਤੋਂ ਕੋਲੇ ਆ ਕੇ ਜਿਹੜੀ ਤੁਸੀਂ ਉਹ ਤਸੱਲੀ ਕਰ ਸਕਦੇ ਹੋ, ਠੀਕ ਆ। ਤੇ ਕਰਦੇ ਆ ਬਾਈ ਨਾਲ ਗੱਲ, ਉਹਦੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਐਡਰੈਸ ਬੋਲ ਦਈਏ ਜੀ।
ਨਾਮ ਬੂਟਾ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਭਦੌੜ ਸ਼ਹਿਰ ਨੇੜੇ ਆ ਕਿੱਧਰੋਂ?
ਹਾਂ ਜੀ, ਸੱਤ ਕਿਲੋਮੀਟਰ ਭਦੌੜ, ਇੱਧਰੋਂ ਤਪਾ ਪੰਦਰਾਂ ਕਿਲੋਮੀਟਰ ਰਹਿ ਜਾਂਦਾ।
ਬਾਰਾਂ ਪੰਦਰਾਂ ਕਿਲੋਮੀਟਰ ਆ ਗਿਆ, ਠੀਕ ਹੈ।
ਹਾਂ, ਸਤਾਨਵੇਂ ਅੱਠ ਸਤਾਰਾਂ ਛਿਆਨਵੇਂ ਤਿੰਨ ਤਰਾਨਵੇਂ।
ਤੇ ਮੋਬਾਈਲ ਨੰਬਰ ਵੀਰ ਆਪਣਾ? ਠੀਕ ਹੈ। ਜਿਵੇਂ ਆਹ ਪਹਿਲੇ ਨੰਬਰ ਤੇ ਝੋਟੀ ਹੈ ਨਾ ਬਈ, ਇਹ ਮਤਲਬ ਕਿੰਨਾ ਕੁ ਸਮਾਂ ਸੂਈ ਨੂੰ ਹੋ ਗਿਆ ਇਹਨੂੰ?
ਹਾਂਜੀ, ਇਹਨੂੰ ਮੰਨ ਕੇ ਚੱਲ ਤਿੰਨ ਕੁ ਘੰਟੇ ਹੋਏ ਨੇ ਸੂਈ, ਜੇਰ ਪਈ ਇਹਦੀ, ਮੰਨ ਕੇ ਚੱਲ ਹੁਣੀ ਬੱਚਾ ਬੁੱਚਾ।
ਜੇਰ ਇੱਧਰ ਪੈ ਗਈ, ਤਿੰਨ ਘੰਟੇ ਬੱਚਾ ਆ ਗਿਆ ਮਗਰ ਕੱਟੀ ਹੈ ਨਾ, ਕੱਟੀ ਬੜੀ ਪਿਆਰੀ ਹੈ, ਠੀਕ ਹੈ।
ਹਾਂ ਕੱਟੀ, ਹਾਂ ਬੱਚਾ ਚੰਗਾਤਾ ਆਪਾਂ ਕਿਰਾਂ ਪੂਰਾ ਵਧੀਆ ਰਜਾਤਾ।
ਤੇ ਤੇ ਬੂਟੇ ਬਾਈ ਸੂਆ ਕਿਹੜਾ ਝੋਟੀ ਦਾ?
ਇਹਦਾ ਦੂਜਾ ਸੂਆ ਵੀਰੇ। ਹਾਂ ਹਾਂ, ਪੂਰੀ ਵਧੀਆ ਬਈ, ਮਾੜਾ ਜਿਹਾ ਬੱਚਾ ਕਰ ਕਿਵੇਂ ਮਰਜ਼ੀ ਧਾਰਾ ਮਾਰੀ ਆ, ਕੋਈ ਚੱਕਰ ਹੀ ਨਹੀਂ।
ਦੂਜਾ ਸੂਆ ਗਾ। ਠੰਡੀ ਸੀਲ ਨਰਮ ਬੜੀ ਹੈ ਨਾ, ਠੀਕ। ਪਹਿਲਾਂ ਆਪਾਂ ਤੋਰ ਦੀ ਧਾਰਾਂ ਬਾਅਦ ਚ ਮਾਰ ਦਿੰਦੇ ਆਪਾਂ।
ਹਾਂ ਹਾਂ ਤੋੜ ਦੇਣ। ਹਾਂ ਹਾਂ ਹਾਂ,
ਹੂੰ ਤੇ ਇੱਥੇ ਨਾ ਕਰਮ ਵਾਲੀ ਤੁਸੀਂ ਅੱਡਰ ਦੇਖਿਓ, ਓਨਾ ਹੀ ਜਿਹੜਾ ਲਿਆ ਮੂਹਰ ਨੂੰ ਤੇ ਓਨਾ ਇੱਥੇ ਜਿਹੜਾ ਸੂ ਤੱਕ ਜਿਹੜਾ ਕਰਮ ਵਾਲੇ ਦਾ ਲੇਵਾ ਉਹ ਲੱਗਿਆ ਹੋਇਆ ਨਾ, ਤੇ ਹਾਂ ਚੰਗਾ ਲੱਗਿਆ ਵਾ, ਚੋਣ ਸਾ ਚੰਗਾ ਪੂਰਾ, ਠੀਕ ਹੈ।
ਥਣ ਥੁਣ ਬਾਹਲਾ ਚੰਗਾ ਲੱਗਿਆ ਵੀਰ, ਚੋਣ ਚਾਣ ਬਾਹਲਾ ਚੰਗਾ, ਪੂਰਾ ਪੂਰਾ।
ਬਾਕੀ ਸਿੰਗਾ ਸੋਂ ਝੋਟੀ ਸ਼ਕੀਨ ਹੈਗੀ, ਇੱਥੋਂ ਤੁਹਾਨੂੰ ਕਵੈਣੀ ਸਾਈਡ ਦੇ ਥਣਾਂ ਦੀ ਬਣਤਰ ਮੈਂ ਉਹ ਚੈੱਕ ਕਰਾ ਦਾਂ, ਠੀਕ ਹੈ।
ਸਿੰਗ ਸੁੰਗ ਦੇਖ।
ਢਾਂਚਾ ਚੈੱਕ ਕਰਦਾ ਮੱਝ ਦਾ, ਕਾਫੀ ਚੰਗੀ ਹੈਗੀ, ਠੀਕ ਹੈ। ਬਾਕੀ ਇਹ ਤੁਹਾਨੂੰ ਪਤਾ ਵੀ ਤਾਜ਼ੀ ਸੂਈ ਆ, ਜਾਪੇ ਚ ਆ ਗਈ ਥੋੜਾ ਜਿਹਾ ਨਾ ਹਜੇ ਕੇਰਾ ਤਾਂ ਇਹ ਇੱਥੋਂ ਦੇਖ ਸਕਦੇ ਹੋਗੇ। ਦਸ ਵੀਹ ਦਿਨਾਂ ਚ ਕੱਖ ਪੱਠਾ ਖਾ ਕੇ ਵਧੀਆ ਖਾਣ ਪੀਣ ਖਾ ਕੇ ਫੇਰ ਜੇ ਸੈੱਟ ਲੇਟੀ ਲੂਟੀ ਖਾਊਗੀ ਕਰਮ ਵਾਲੇ ਵਧੀਆ। ਦੁੱਧ ਕਿੰਨਾ ਕੁ ਪਾ ਦੂਗੀ ਬੂਟੇ ਲਗਭਗ ਜੀ?
ਦੁੱਧ ਮੇਰੇ ਹਿਸਾਬ ਨਾਲ ਤਾਂ ਬਾਰਾਂ ਕਿਲੋ ਤਾਂ ਦੇਣਾ ਚਾਹੀਦਾ, ਜਿਹੜੇ ਹਿਸਾਬ ਨਾਲ ਥੱਲੇ ਹਾਂ ਮੰਨ ਕੇ ਚੱਲ ਜਗਾੜ ਹੈ ਕੱਟੀ ਦਾ।
ਬਾਰਾਂ ਕਿਲੋ ਨਾ, ਹਾਂ ਜਿਹੜੇ ਹਿਸਾਬ ਨਾਲ ਮਤਲਬ ਭਾਂਡਾ ਲੱਗਿਆ ਕਰਮ ਵਾਲੇ ਨੂੰ, ਬਾਰਾਂ ਕਿਲੋ ਤਾਂ ਇਹੋ ਜਿਹੇ ਭਾਂਡੇ 'ਚ ਕੋਈ ਵਾਲਾ ਨਹੀਂ ਨਾ,
ਹਾਂ ਹੂੰ ਹੂੰ ਹਾਂ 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 ਹਾਂ, ਜੋ ਆਪਾਂ ਵੀ ਪੰਦਰਾਂ ਸੋਲਾਂ ਕਹੀ ਜਾਈਏ ਹਨਾ।
ਉਹ ਤਾਂ ਫਿਰ ਐਂ ਭਾਅ ਵਾਲੀ ਚੱਲੀ ਨਾ, ਅਗਲੇ ਨੂੰ ਪਤਾ ਹੀ ਪੰਦਰਾਂ ਵਾਲੀ ਹੁਣ ਮੱਝ ਕਿੱਥੇ ਹੁੰਦੀ ਹੈ ਨਾ, ਇਹ ਕਿੱਥੇ ਹੈਗੀ, ਠੀਕ ਹੈ।
ਹੂੰ ਹੂੰ ਹੂੰ
ਤੇ ਬੂਟੇ ਬਈ ਧਾਰਾਂ ਮਾਰਦੀ ਫਿਰ ਆਪਾਂ ਧਾਰਾਂ ਮਾਰਦੇ ਆਪਾਂ, ਧਾਰਾਂ ਤੁਹਾਨੂੰ ਮਾਰ ਕੇ ਨਾ, ਤੇ ਇੱਥੋਂ ਨਿਗਾਹ ਮਾਰ ਲਿਓ ਨਾ ਲੇਵੇ ਦੇ ਵਿੱਚ ਸੂ ਤੱਕ ਜਿਹੜਾ ਲੇਵਾ ਕਰਮ ਲੱਗਿਆ ਹੈਗਾ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਹੈਗੇ।
ਮਾਰ ਦੇਣੇ ਮਾਰ ਦੇਣੇ।
ਤੇ ਬਾਕੀ ਫਿਰ ਵੀ ਦੇਖੋ ਜਿਹੜਾ ਭਰਾ ਖਰੀਦੂ ਕੋਲ ਆ ਕੇ ਧਾਰਾਂ ਮਾਰ ਸਕਦਾ, ਚੋ ਸਕਦਾ।
ਧਾਰ ਤਾਂ ਭਲਾਂ ਦੀ ਬੱਚਾ ਛੱਡ ਨਾ ਛੱਡ, ਮੈਂ ਗਾਈਆਂ ਨਾਲ ਦੀ ਯਾਰ ਲੈ, ਕੋਈ ਭੂਰ ਨਹੀਂ ਸਰ ਲੈਣੀ।
ਹੂੰ ਕਿੱਲ ਜਿਹਾ ਕੱਢਣ ਵਾਲਾ ਹੋਣਾ ਨਾ ਮਾਰ ਕੇ।
ਹਾਂ ਹਾਂ ਲੈ,
ਹੂੰ ਇੱਥੋਂ ਨਿਗਾਹ ਮਾਰਿਓ, ਧਾਰ ਪੂਰੀ ਮੋਟੀ ਆ ਗਈ,
ਕੋਈ ਭੂਰ ਨਹੀਂ ਸਰ ਲੈਣੀ, ਪੋਲੀ ਐ ਰੂੰ ਵਰਗੀ ਧਾਰ ਆ ਗਈ।
ਧਾਰ ਮੋਟੀ ਆ ਨਾ ਪੂਰੀ ਨਾ, ਠੀਕ ਆ ਠੀਕ ਆ।
ਹਾਂ ਹਾਂ,
ਠੀਕ ਆ ਬੂਟੇ ਬਾਈ, ਤੇ ਧਾਰਾਂ ਧੁਰਾ ਮਾਰਦਾ, ਬਾਕੀ ਤਾਂ ਗੱਲ ਕੀ ਨਿਬੜ ਹਨਾ।
ਹਾਂ ਹਾਂ
ਮੇਨ ਗੱਲ ਰਹੀ ਰੇਟ ਦੀ ਆਪਣੀ ਦੀ, ਤੇ ਰੇਟ ਨਿਬੇੜ ਦੀ ਵਿੱਚ ਹੀ ਤੇ ਕਰਦੀ ਜਾਇਜ਼ ਆ ਨਾ, ਅਗਲੇ ਨੂੰ ਸੌਖਾ ਜਿਹਾ ਲੱਗੇ।
ਜੈ ਹੀ ਕਰਾਂਗੇ, ਇੱਕ ਲੱਖ ਪੰਜ ਹਜ਼ਾਰ ਰੁਪਏ ਮੁੱਲ।
ਇੱਕ ਪੰਜ ਮੁੱਲ ਹੈ, ਵਿੱਚੋਂ ਮਾਣ।
ਹਾਂ, ਮਾਨਦਾਨ ਕਰ ਦਾਂਗੇ।
ਦੇਖੋ ਮਿਲ ਮੁੱਲ ਜਿਹੜਾ ਵੀਰ ਨੇ ਤਾਂ ਬਿਲਕੁਲ ਜਾਇਜ਼ ਜਿਹਾ ਕੀਤਾ, ਹਾਲਾਂਕਿ ਇਹ ਆਮ ਤੌਰ ਤੇ ਦੇਖਣਾ ਇਹ ਝੋਟਾ ਦਾ ਸਵਾ ਸਵਾ ਮੰਗੀ ਜਾਂਦੇ ਨਾ,
ਹਾਂ, ਯਾਰ ਅੱਸੀ ਪਚਾਸੀ ਨੂੰ ਤਾਂ ਤੋਕੜਾਂ ਵਿਕੀ ਜਾਂਦੀਆਂ ਨੇ।
ਤੋਕੜਾਂ ਹਾਂ ਵਿਕੀ ਜਾਂਦੇ ਨੇ।
ਹਾਂ,
ਇੱਕ ਪੰਜ ਮੁੱਲ ਆ, ਬਾਕੀ ਮਾਨ ਸਾਨ ਤੁਹਾਡਾ ਫਿਰ ਵੀ ਇਹਦੇ ਚ ਹੋ ਜਾਊਗਾ, ਠੀਕ ਆ। ਤੇ ਝੋਟੀ ਸ਼ੌਕੀਨ ਹੈ, ਹਾਂ ਥੱਲਿਓਂ ਸਾਫ ਸੁਥਰੀ ਆ, ਹੋਰ ਜਿਹੜੀ ਮੇਨ ਗੱਲ ਸਾਫ ਸੁਥਰੀ ਹੈ ਨਾ।
ਸਾਫ ਸੁਥਰੀ ਵਾਲੀ ਚੰਗੀ ਆ, ਕਿਸੇ ਪਾਸੇ ਕੋਈ ਪਾਸਾ ਆਸਾ ਨਹੀਂ ਗਾ। ਹਾਂ, ਸਿੰਘ ਸੁੰਗ ਮੰਨ ਕੇ ਚੱਲ ਅੱਜ ਤਾਂ ਸੂਈ ਵੀ ਆ, ਜਦੋਂ ਪੁੜਾ ਪੜਾ ਚੱਕ ਇਹਨੇ ਕੋਈ ਹੋਰ ਹੀ ਬਣ ਜਾਣਾ ਗਾ।
ਹੂੰ ਹੋਰ ਹੀ ਕੋਈ ਬਣ ਜਾਣਾ ਦਸ ਵੀਹ ਦਿਨਾਂ ਚੱਲ ਖਾ ਪੀ ਕੇ।
ਹਾਂ ਹਾਂ
ਠੀਕ ਆ ਵੀਰੇ। ਬੂਟੇ ਤੇ ਹੁਣ ਆ ਗਿਆ ਆਪਣੇ ਕੋਲ ਬੂਰੀ ਮੱਝ ਨਾ।
ਹਾਂ ਹਾਂ
ਇਹ ਬਾਈ ਪਹਿਲਾਂ ਤਾਂ ਆਇਆ ਸੀ ਕਿਹੜਾ ਸੋ ਸੂੰਦੀ ਹੈ ਤੇ ਕਹਿ ਕੇ ਦਿੰਦੀ ਕੱਚੀ ਪਈ ਹਜੇ,
ਇਹ ਮੰਨ ਕੇ ਚੱਲ ਲੈ ਜੂ ਵੀ ਪੰਜ ਚਾਰ ਦਿਨ।
ਹਜੇ ਪੰਜ ਚਾਰ ਦਿਨ ਲੈਂਦੀ ਹੈਗੀ।
ਹਾਂ ਹਾਂ, ਵੀ ਐ ਮੰਨ ਕੇ ਚੱਲ ਵੱਧ ਵੀ ਲਿਜਾ ਸਕਦੀ ਆ, ਜਾਣ ਕੇ ਜੇ ਕੋਈ ਇੱਥੋਂ ਲੈ ਜਾਊਗਾ ਜਾਂ ਗੱਡੀ ਚੜ੍ਹ ਚੁੜ ਗਈ ਹੈ ਨਾ, ਉਹਦਾ ਦੋ ਚਾਰ ਦਿਨਾਂ ਦਾ ਫਰਕ ਪੈ ਜਾਂਦਾ ਗਾ।
ਠੀਕ ਹੈ। ਹਾਂ ਹਾਂ ਹਾਂ, ਉਹਦਾ ਦੋ ਹਜ਼ਾਰ ਦਾ ਫਰਕ ਪੈ ਜਾਂਦਾ ਗਾ। ਹੂੰ ਲੈ ਇੱਥੋਂ ਥੱਲੇ ਹੋਈ ਸਾਫ ਸੁਥਰੀ ਹੈ ਨਾ।
ਹਾਂ ਹਾਂ,
ਦੁੱਧ ਕਿੰਨਾ ਕੁ ਪਾਉਂਦੀ ਹੈ ਇਹ?
ਦੁੱਧ ਇਹ ਵੀ ਬਾਰਾਂ ਕਿੱਲੋ ਪਾ ਦੂਗੀ ਆਰਾਮ ਨਾਲ ਖੁੱਲਾ। ਸੂਆ ਦੂਜਾ ਇਹਦਾ ਵੀ ਰੀਜਨਲ।
ਬਾਰਾਂ ਹੈ ਹੀ ਮੱਝ। ਠੀਕ ਹੈ, ਇਹ ਬਾਰਾਂ ਕਿਲੋ, ਬਾਕੀ ਜਾਇਜ਼ ਸਾਫ ਸੁਥਰੀ ਗੱਲ ਕੀਤੀ ਬਾਈ ਨੇ, ਕੋਈ ਚੌਦਾਂ ਵਾਲਾ ਦਾ ਗੱਭਣ ਹੈ, ਕਿਹੜਾ ਜ਼ੋਰ ਲੱਗਣਾ ਕਹੇ।
ਹਾਂ ਹਾਂ ਹਾਂ, ਆ ਇਹ ਐ ਹੋਰ ਆ, ਗਾਈਆਂ ਨਾਲ ਦੀ ਲੈ, ਇਹਦਾ ਜਿਹੋ ਜੀ ਗਾਂ ਤੂੰ ਉਹ ਕਰ ਲਈ ਆ, ਤੇਰੇ ਕੈਮਰੇ ਤੋਂ ਜਾਗਦੀ ਜਮਾ ਜਵਾਕ ਐਂ ਖਿੱਚੀ ਜਾਂਦੇ ਬੈਠੀ ਦੇ ਐਂ ਤਾਂ ਥੱਲੇ, ਕੋਈ ਐਂ ਚੱਕਰ ਹੀ ਨਹੀਂ ਗਾ ਇਹਨੂੰ।
ਹੂੰ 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 ਠੰਡੀ ਹੈਗੀ, ਨਹੀਂ ਤਾਂ ਨਹੀਂ ਛੇਤੀ ਲਵਾਉਂਦੇ ਨੇਗੇ।
ਨਹੀਂ, ਐ ਗੱਭਣ ਮੱਝ ਹੱਥ ਨਹੀਂ ਲਵਾਉਂਦੀ। ਹਾਂ ਹਾਂ
ਤੇ ਲੈ ਤੋਰ ਕਢਾ ਦੇ ਗੇੜਾ ਫਿਰ ਇਹਦਾ ਵੀ, ਗੇੜਾ ਹੁਣ ਕਢਾ ਦਿੰਦੇ ਹੈਗੇ। ਤੇ ਸਿੰਗਾਂ ਦੇ ਬਾਂਦਰ ਵੀ ਕਰਮਾਂ ਦੇ ਸੋਹਣੇ ਕੁੰਡੇ ਸਿੰਘ ਆ ਨਾ।
ਹਾਂ ਹਾਂ
ਤੇ ਬਾਕੀ ਇੱਥੋਂ ਤੁਸੀਂ ਚੈੱਕ ਕਰ ਸਕਦੇ ਹੋਗੇ। ਸੂਣ ਦਾ ਤਕਰੀਬਨ ਹਜੇ ਪੰਜ ਸੱਤ ਕੁ ਦਿਨ ਬਾਕੀ ਪਏ ਨੇਗੇ, ਹਫ਼ਤਾ ਲਏ, ਪੰਜ ਦਿਨ ਲਏ, ਛੇ ਦਿਨ ਲਏ ਜੀ। ਤੇ ਦੁੱਧ ਬਾਈ ਕਹਿੰਦਾ ਬਾਰਾਂ ਕਿਲੋ ਮੱਝ ਹੈਗੀ ਆ, ਬਾਰਾਂ ਕਿਲੋ ਤਾਂ ਆਪਾਂ ਨੂੰ ਤਾਂ ਬਾਰਾਂ ਗਿਆਰਾਂ ਕਿਲੋ ਏਡੀ ਮੱਝ ਨੂੰ ਕੋਈ ਬਾਹਲਾ ਵੀ ਨਹੀਂ ਨਾ।
ਹਾਂ, ਸਾਫ ਸੁਥਰੀ ਆ ਯਾਰ, ਐ ਨਹੀਂ ਕਿਸੇ ਪਾਸਿਓਂ ਵੀ ਜਾਂ ਕੋਈ ਪਾਸਾ ਜਾਂ ਕੋਈ ਥਣ ਛੋਟਾ ਵੱਡਾ ਗਾ। ਹੈ
ਹੂੰ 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 ਹਾਂ, ਇੱਥੋਂ ਤੁਹਾਨੂੰ ਬਹਿਣੀ ਸਾਈਡ ਥਾਂ ਦੀ ਬਾਂਦਰ ਮੈਂ ਦਿਖਾ ਨੇੜੇ ਹੋ ਕੇ ਲੈ।
ਸੀਲ ਠੰਡੀ ਇੰਨੀ ਹੈਗੀ, ਮੈਂ ਕਹਿੰਦਾ ਯਾਰ ਆ ਤੇਰੇ ਕੈਮਰੇ ਤੋਂ ਜਾਗਦੀ ਆ, ਇੱਥੇ ਛੱਡ ਕੇ ਭਲਾਂ ਦੀਆਂ ਥੱਲੇ ਬਹਿ ਜਾਣਾ, ਐ ਨਹੀਂ ਕੋਈ ਚੱਕਰ।
ਹਾਂ ਵਿਹੜੇ 'ਚ ਹੀ ਖੜੀ ਹੈ ਨਾ, ਕੋਈ ਦਿੱਕਤ ਨਹੀਂ। ਹੂੰ ਤਾਂ ਤੋਰ ਦੇ ਅੰਦਰ ਨੂੰ ਥਣਾ ਗੈਪ ਸਾਈ ਬਹੁਤ ਸੋਹਣਾ, ਇੱਥੋਂ ਦੇਖ ਸਕਦੇ ਹੋ ਨਾ। ਠੀਕ ਹੈ ਜੀ। ਤੇ ਬੂਟੇ ਬਾਈ ਫਿਰ ਇਹਦਾ ਮੁੱਲ ਅੱਜ ਪੰਜ ਦੀ ਘੜੀ ਚ ਕਿੰਨਾ ਕਰ ਦਿਆਂਗੇ?
ਮੁੱਲ ਇਹਦਾ ਵੀ ਸੇਮ ਹੀ ਆ ਬਸ, ਪੰਜ ਇੱਕ ਪੰਜ ਹੀ ਇਹਦਾ।
ਇੱਕ ਪੰਜ, ਇੱਕ ਪੰਜ ਤੇ ਇੱਕ ਪੰਜ ਦੋ ਦਸ ਬਣ ਗਿਆ ਨਾ। ਤੇ ਜੇ ਕਿਸੇ ਨੇ ਇਕੱਠਿਆਂ ਦੋਨੇ ਮੰਗ ਲਿਆ ਬੂਟੇ ਫੇਰ
ਹਾਂ ਜੀ, ਫਿਰ ਵਧੀਆ ਮਾਨਤਾਨ ਕਰ ਦਾਂਗੇ ਜੀ।
ਫੇਰ ਵੱਧ ਹੋ ਜਾਊਗਾ।
ਹਾਂ ਹਾਂ,
ਠੀਕ ਹੈ ਲੈ ਮਿੱਤਰੋ, ਇੱਕ ਪੰਜ ਹੀ ਬੂਰੀ ਦਾ ਮੁੱਲ ਹੈ, ਬਿਲਕੁਲ ਜਾਇਜ਼ ਜਿਹਾ ਮੁੱਲ ਕਰਿਆ।
ਐਂ ਦੇਖ ਕੋਈ ਪਾਸਾ ਨਹੀਂ ਆਸਾ ਨਹੀਂ, ਝੋਲੀ ਜਿੱਦੇ ਬਣਾ ਲਈ ਨੇ ਹੋਰ ਹੀ ਕੁਛ ਬਣ ਜਾਣਾ ਗਾ।
ਹਾਂ ਹੂੰ ਸਾਫ ਆ ਨਾ ਬਾਕੀ ਲੇਵਾ ਨਹੀਂ ਸਹੀ ਹੈ, ਜੋ ਮੱਝਾਂ ਤੇਰੀਆਂ ਦੋਨੇ ਠੀਕ ਨੇਗੀਆਂ।
ਹਾਂ ਹਾਂ ਹਾਂ।
ਤੇ ਆਹ ਝੋਟੀ ਦੁਬਾਰਾ ਤੁਹਾਨੂੰ ਫੇਰ ਨਿਗਾਹ ਮਰਾ ਦਾਂ, ਠੀਕ ਹੈ ਜੀ। ਮਗਰ ਕੱਟੀ ਆ ਗਈ ਤੇ ਥਣ ਹਵਾਨਾ ਕਰ ਮੇਰੇ ਨੂੰ ਮੁੱਠੀ ਵਾਲਾ ਜਿਹੜਾ ਬਹੁਤ ਸੋਹਣਾ ਲੱਗਿਆ ਵਾ, ਠੀਕ ਹੈ ਜੀ। ਤੇ ਬਾਕੀ ਫਿਰ ਵੀ ਦੇਖੋ ਜਿਹੜੇ ਭਰਾ ਨੇ ਪੈਸੇ ਲਾਉਣੇ ਜੇਬ ਚੋਂ, ਉਹ ਤਸੱਲੀ ਕਿਸੇ ਮਰਜ਼ੀ ਢੰਗ ਨਾਲ ਕਰ ਸਕਦਾ ਗਾ। ਸੋ ਜਿਹੜੇ ਭਰਾ ਨੂੰ ਜਿਹੜੀ ਪਸੰਦ ਆਊ ਮੱਝ, ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।